ਗੋਲੀ ਮਾਰੋ, ਗੋਲੀ ਮਾਰੋ।
ਇਹ ਪ੍ਰਸ਼ਾਸਨ ਨੇ ਸਾਰਾ ਧੱਕਾ ਕਰਾਇਆ ਜੀ, ਜਿੰਨਾ ਸ਼ਹਿਰ ਦੇ ਹੋਇਆ ਲਾਡੀ ਢੋਲ ਦੀ ਸ਼ਹਿਰ ਤੇ ਤੇ ਉਹ ਹੂੰ
ਮੈਂ ਬਾਹਰ ਹੀ ਜਾਣਾ ਪੈਂਦੋ, ਤੈਨੂੰ ਪਤਾ ਮੈਂ ਮੈਂ ਮਰਨੋਂ ਮਰ ਜੂਗਾ, ਮੈਂ ਇੱਥੇ ਜਾਨ ਦੇ ਦੇਣਾ ਆਪਦੀ, ਜਾਨ ਦੇ ਦੇਗਾ ਆਪਦੀ।
ਆਪਣੇ ਹੈਗੇ ਆ ਜੀ, ਮੰਨ ਲਓ ਪੰਜਾਹ ਸੱਠ ਜਣੇ।
ਆਹੋ, ਪਰ ਮਾਰ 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 ਗੋਲੀ, ਉਹ ਮਾਰ ਗੋਲੀ, ਉਹ ਮਾਰ ਮਾਰ ਗੋਲੀ,
ਉਹ ਅਸਲਾ ਲਿਆਂਦਾ ਉਹਨਾਂ ਉਹਨਾਂ ਅਸਲਾ, ਉਹ ਵੀ ਇੰਨੇ ਜਣੇ, ਉਹ ਅਸਲਾ ਨਾਲ ਏ, ਪ੍ਰਸ਼ਾਸਨ ਨਾਲ ਏ ਪੂਰਾ।
ਉਹ ਮਾਰ ਗੋਲੀ, ਓਏ ਮਾਰ ਗੋਲੀ,
ਹਾਂ, ਅਸਲਾ ਲੈ ਕੇ ਆਏ ਨੇ, ਪੂਰਾ ਪ੍ਰਸ਼ਾਸਨ ਹੈ ਧੱਕੇ ਨਾਲ।
ਮਾਰੋ ਗੋਲੀ ਓਏ।
ਆ ਵੀਡੀਓ ਮੈਂ ਲਾਈਵ ਚਲਾਈ ਹੋਈ ਆ, ਤੁਸੀਂ ਵੇਖਿਆ ਜੇ।
ਚੜਾ ਦੇ ਨਾ, ਚੜਾ ਦੇ ਜੁੱਤੇ, ਉਹ ਚੜਾ ਦੇ।
ਹਾਂ,
ਮੈਂ ਮੋਬਾਈਲ ਲੈ ਕੇ ਜਾਣਾ ਆਪਦਾ। ਉਹ ਮੈਂ ਨਹੀਂ, ਉਹ ਨਹੀਂ, ਜਿੰਨੀ ਮਰਜ਼ੀ ਮਾਰਨੀ ਗੋਲੀ ਮਾਰੇ।
ਉਹਦਾ ਮੋਬਾਈਲ ਦਵਾਓ ਪਹਿਲਾਂ ਫਿਰ।
ਕੀ ਮਾਰੇ ਗੋਲੀ ਮੈਨੂੰ, ਮਾਰੇ ਗੋਲੀ, ਮੈਂ ਡਰਦਾ ਹੀ ਚੀਜ਼ ਨਹੀਂ ਆ।
ਉਹ ਕੋਈ ਨਹੀਂ। ਹਾਂਜੀ, ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਤਾਰ ਵਲੀ ਆ ਨਾਲ, ਤਾਰ ਪ੍ਰਸ਼ਾਸਨ ਨੇ ਵਲਾਈ ਧੱਕੇ ਨਾਲ।
ਉਹ ਲਾ, ਜਾਣਾ, ਮਾਰੋ ਗੋਲੀ ਮਾਰੋ, ਮਾਰੋ ਗੋਲੀ, ਮਾਰੋ ਮੈਨੂੰ ਵੀ ਸਰ, ਗੋਲੀ ਮਾਰੋ।
ਕੋਈ ਗੱਲ ਨਹੀਂ, ਕੋਈ ਨਹੀਂ। ਹਾਂ, ਆ ਜਾ। ਮੋਬਾਈਲ ਕਿੰਦੇ ਕੋਲੇ?
ਤੇ ਦਿਓ ਫਿਰ, ਦੇ ਦਿਓ ਮੋਬਾਈਲ।
ਪ੍ਰਸ਼ਾਸਨ ਨੇ ਮੋਬਾਈਲ ਮੋਬਾਈਲ ਖਵਾਇਆ ਤੇ ਪ੍ਰਸ਼ਾਸਨ ਨੇ ਧੱਕਾ ਪ੍ਰਸ਼ਾਸਨ ਨੇ।
ਮੈਂ ਕਰੀ ਨਹੀਂ ਨਿਕਲਣਾ।